ਨਾਮ ਤੁਹਾਡਾ?
ਰਿਤੂ।
ਤੋ ਜੀ, ਇਹ ਜਿਹੜਾ ਵਾਕਿਆ ਹੈਗਾ ਕਿੰਨੇ ਕੁ ਵਜੇ ਦੇ ਗੇਟ 'ਚ ਹੋਇਆ?
ਉਹੀ ਸਵਾ ਚਾਰ ਆਇਆ, ਸਾਢੇ ਚਾਰ ਦੇ ਵਿੱਚ ਵਿੱਚ। ਮੈਂ ਦੇਖੀ ਗਈ ਉਹਨੂੰ ਬੈਠੀ। ਪਹਿਲਾਂ ਮੈਂ ਇੱਥੇ ਬਹਿ ਕੇ ਠੀਕ ਕਰਾਇਆ, ਫਿਰ ਮੈਂ ਜਦੋਂ ਉੱਧਰਲੀ ਬਾਰੀ ਲੱਗੇ ਮੈਂ ਉੱਥੇ ਬਹਿ ਕੇ ਠੀਕ ਕਰਾਇਆ। ਕੋਲ ਉਹਦੇ ਬੈਠੀ ਰਹੀ, ਮੇਰੀ ਗੁੜੀਆ ਬੈਠੀ ਸੀ ਮੇਰੇ ਕੋਲ। ਅਸੀਂ ਇੱਕ ਸਕਿੰਟ ਵੀ ਪਾਸੇ ਨਹੀਂ ਹੋਏ। ਪੰਜ ਮਿੰਟਾਂ ਦੇ ਅੰਦਰ ਅੰਦਰ ਉਹਨੇ ਪਤਾ ਨਹੀਂ ਮੈਨੂੰ ਕੀ ਕੀਤਾ, ਕੀ ਨਹੀਂ ਕੀਤਾ, ਮੈਨੂੰ ਉਹ ਦਿਖਿਆ ਨਹੀਂ ਜਾਂਦਾ ਬੰਦਾ। ਬਾਹਰ ਨੂੰ ਜਾਂਦਾ, ਕਹਿੰਦਾ ਮੈਨੂੰ, ਕਹਿੰਦਾ ਚਾਬੀ ਦਾ ਗੁੱਛਾ ਲੈ ਕੇ ਆਓ। ਮੈਂ ਕਿਹਾ ਮੈਂ ਨਹੀਂ ਲੈ ਕੇ ਆਉਣਾ, ਮੈਂ ਕਿਹਾ ਤੇਰਾ ਕੰਮ ਆ। ਕਹਿੰਦਾ ਮੈਂ ਘਰੇ ਭੁੱਲਿਆ, ਚੱਲ ਮੈਂ ਰੋਡ ਤੋਂ ਲੈ ਕੇ ਆਉਣਾ ਚਾਬੀ। ਮੈਂ ਕਿਹਾ ਤੂੰ ਚਾਬੀ ਬਾਰ ਬਾਰ ਟੇਢੀ ਕਿਉਂ ਕਰੀ ਜਾਂਦਾ ਵਾ, ਤੂੰ ਮੇਰਾ ਨੁਕਸਾਨ ਕਰੀ ਜਾਂਦਾ ਵਾ। ਕਹਿੰਦਾ ਮੈਂ ਚਾਬੀ ਸਿੱਧੀ ਕਰਕੇ ਦਿੰਦਾ ਤੁਹਾਨੂੰ। ਇੱਥੇ ਬੈਠ ਬੈਠ ਕੇ ਚਾਬੀ ਸਿੱਧੀ ਕਰੀ ਗਿਆ।
ਅਭੀ ਨਹੀਂ ਆਇਆ।
ਏਟੀਐਮ।
ਤੇ ਇੱਕ ਇਹਦੇ ਵਿੱਚ ਚੈਨੀ ਸੀਗੀ। ਇਹ 'ਚ ਦੋ ਰਿੰਗਾਂ ਇਕੱਠੀਆਂ ਸੀਗੀਆਂ, ਚੈਨੀ ਦੀ ਰਿੰਗ ਇਹਦੇ ਵਿੱਚ ਗੋਲਡ ਵੀ ਚਾਬੀ ਅੱਗੇ ਉਹ ਮੰਗਦਾ ਪਿਆ ਜਾਂ ਵੱਡੀ ਅਲਮਾਰੀ ਚਾਬੀ ਦੇਣੀ ਜਾਂ ਨਹੀਂ ਦੇਣੀ।
ਇੱਕ ਰਿੰਗ ਇਹ 'ਚ ਸੀ, ਇੱਕ ਚੈਨੀ ਇੱਕ ਇਹ 'ਚ।
ਹੁਣ ਦੁਬਾਰਾ, ਹਾਂਜੀ, ਕਿ ਆਹ ਲੋਕਰ ਇਹਦੇ 'ਚ ਪਿਆ ਸੀ ਸਮਾਨ
ਇਹੀ ਗੱਲ ਰਿਪੀਟ ਕਰਦੇ ਦੁਬਾਰਾ।
ਹਾਂਜੀ, ਇਹਦੇ ਇਹਦੇ ਪਿਆ ਸੀਗਾ, ਇਹਦੇ ਪਿਆ ਸੀਗਾ।
ਉਧਰੋਂ ਖੋਲ ਕੇ, ਨਾਲੇ ਖੋਲ ਕੇ ਦੱਸਣਾ ਵੀ।
ਤੇ ਇਹਦੀ ਚਾਬੀ ਉਹਦੇ ਕੋਲੋਂ ਕਿੱਦਾਂ ਆ ਗਈ?
ਉਹਦੇ ਕੋਲ ਗੁੱਛਾ ਚਾਬੀਆਂ ਵਾਲਾ ਸੀਗਾ ਨਾ, ਚਾਬੀਆਂ ਲਾਉਣ ਵਾਲੀਆਂ।
ਮੈਨੂੰ ਕਹਿੰਦਾ ਹੈ ਨਹੀਂ ਮੇਰੇ ਕੋਲ ਗੁੱਛਾ, ਕਹਿੰਦਾ ਤੁਸੀਂ ਲੈ ਕੇ ਆਓ ਜਾ ਕੇ। ਮੈਂ ਕਿਹਾ ਮੈਂ ਨੀ ਲੈ ਕੇ ਆਉਣੀ। ਕਹਿੰਦਾ ਇਹਨੂੰ ਇਹਨੂੰ ਕਹਿੰਦਾ ਗੋਦਰੇਜ ਦੀ ਚਾਬੀ ਲੱਗਣੀ ਹੈ, ਮੈਂ ਲੈ ਕੇ ਆਉਣਾ।
ਉਹਦੇ ਕੋਲ ਆਪਣੀ ਚਾਬੀ ਲੱਭਦੀ ਹੁਣ
ਹਾਂਜੀ ਹਾਂਜੀ।
ਆਹ ਚਾਬੀ ਉਹਨੇ ਕਹਿੰਦਾ ਲਾ ਕੇ ਫੜਾਓ। ਮੈਂ ਦਿੱਤੀ ਨਹੀਂ, ਮੈਂ ਕਿਹਾ ਨਹੀਂ ਦੇਣੀ ਚਾਬੀ।
ਇਹਨੇ ਕੱਢ ਕੇ ਚ। ਅੱਛਾ,
ਕਹਿੰਦਾ ਇੱਕ ਮਿੰਟ ਫੜਾਓ ਤੁਸੀਂ, ਆਹ ਚਾਬੀ ਉਹਨੂੰ ਲਾ ਕੇ ਦੇਖਦਾ ਵਾਂ। ਤੇ ਮੈਂ ਚਾਬੀ ਕੱਢ ਕੇ ਉਹਨੂੰ ਫੜਾਤੀ, ਉਹਨੇ ਉੱਥੇ ਹੀ ਵਿੰਗੀ ਕਰਤੀ। ਤੇ ਮੈਂ ਕਿਹਾ ਤੂੰ ਮੇਰਾ ਨੁਕਸਾਨ ਕਰੀ ਜਾਂਦਾ ਵੀ ਚਾਬੀ ਮੇਰੀ ਹੈ, ਇਹ ਕਿਉਂ ਵਿੰਗੀ ਕੀਤੀ, ਇਹਨੂੰ ਸਿੱਧੀ ਕਰ। ਇੱਥੇ ਬੈਠ ਕੇ ਸਿੱਧੀ ਕਰੀ ਗਿਆ, ਕਰੀ ਗਿਆ। ਤੇ ਉਸ ਤੋਂ ਬਾਅਦ ਉਹਨੂੰ ਐ ਖੜਕਾਈ ਗਿਆ, ਐ ਚਾਬੀ ਨੂੰ ਖੜਕਾਈ ਗਿਆ ਲਾਈ।
ਤੇ ਜਦੋਂ
ਨਾਮ ਤੁਹਾਡਾ?
ਰਿਤੂ।
ਤੋ ਜੀ, ਇਹ ਜਿਹੜਾ ਵਾਕਿਆ ਹੈਗਾ ਕਿੰਨੇ ਕੁ ਵਜੇ ਦੇ ਗੇਟ 'ਚ ਹੋਇਆ?
ਉਹੀ ਸਵਾ ਚਾਰ ਆਇਆ, ਸਾਢੇ ਚਾਰ ਦੇ ਵਿੱਚ ਵਿੱਚ। ਮੈਂ ਦੇਖੀ ਗਈ ਉਹਨੂੰ ਬੈਠੀ। ਪਹਿਲਾਂ ਮੈਂ ਇੱਥੇ ਬਹਿ ਕੇ ਠੀਕ ਕਰਾਇਆ, ਫਿਰ ਮੈਂ ਜਦੋਂ ਉੱਧਰਲੀ ਬਾਰੀ ਲੱਗੇ ਮੈਂ ਉੱਥੇ ਬਹਿ ਕੇ ਠੀਕ ਕਰਾਇਆ। ਕੋਲ ਉਹਦੇ ਬੈਠੀ ਰਹੀ, ਮੇਰੀ ਗੁੜੀਆ ਬੈਠੀ ਸੀ ਮੇਰੇ ਕੋਲ। ਅਸੀਂ ਇੱਕ ਸਕਿੰਟ ਵੀ ਪਾਸੇ ਨਹੀਂ ਹੋਏ। ਪੰਜ ਮਿੰਟਾਂ ਦੇ ਅੰਦਰ ਅੰਦਰ ਉਹਨੇ ਪਤਾ ਨਹੀਂ ਮੈਨੂੰ ਕੀ ਕੀਤਾ, ਕੀ ਨਹੀਂ ਕੀਤਾ, ਮੈਨੂੰ ਉਹ ਦਿਖਿਆ ਨਹੀਂ ਜਾਂਦਾ ਬੰਦਾ। ਬਾਹਰ ਨੂੰ ਜਾਂਦਾ, ਕਹਿੰਦਾ ਮੈਨੂੰ, ਕਹਿੰਦਾ ਚਾਬੀ ਦਾ ਗੁੱਛਾ ਲੈ ਕੇ ਆਓ। ਮੈਂ ਕਿਹਾ ਮੈਂ ਨਹੀਂ ਲੈ ਕੇ ਆਉਣਾ, ਮੈਂ ਕਿਹਾ ਤੇਰਾ ਕੰਮ ਆ। ਕਹਿੰਦਾ ਮੈਂ ਘਰੇ ਭੁੱਲਿਆ, ਚੱਲ ਮੈਂ ਰੋਡ ਤੋਂ ਲੈ ਕੇ ਆਉਣਾ ਚਾਬੀ। ਮੈਂ ਕਿਹਾ ਤੂੰ ਚਾਬੀ ਬਾਰ ਬਾਰ ਟੇਢੀ ਕਿਉਂ ਕਰੀ ਜਾਂਦਾ ਵਾ, ਤੂੰ ਮੇਰਾ ਨੁਕਸਾਨ ਕਰੀ ਜਾਂਦਾ ਵਾ। ਕਹਿੰਦਾ ਮੈਂ ਚਾਬੀ ਸਿੱਧੀ ਕਰਕੇ ਦਿੰਦਾ ਤੁਹਾਨੂੰ। ਇੱਥੇ ਬੈਠ ਬੈਠ ਕੇ ਚਾਬੀ ਸਿੱਧੀ ਕਰੀ ਗਿਆ। ਮੈਂ ਕੋਲ ਬੈਠੀ ਰਹੀ ਉਹਦੇ, ਸਭ ਕੁਛ ਦੇਖਿਆ, ਅੱਖੀਂ ਦੇਖਿਆ ਸਭ ਕੁਛ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਿਆ। ਕਹਿੰਦਾ ਮੈਂ ਚਾਬੀ ਦਾ ਗੁੱਛਾ ਲੈ ਕੇ ਆਇਆ। ਪੰਜ ਮਿੰਟ ਦੇ ਅੰਦਰ ਅੰਦਰ ਮੈਨੂੰ ਪਤਾ ਨਹੀਂ ਉਹਨੇ ਕੀ ਕੀਤਾ, ਕੀ ਨਹੀਂ ਕੀਤਾ, ਮੈਨੂੰ ਕੁਛ ਪਤਾ ਨਹੀਂ ਲੱਗਿਆ।
ਅਲਮਾਰੀ 'ਚੋਂ ਸਮਾਨ ਕੱਢ ਕੇ ਲੈ ਗਿਆ?
ਪਤਾ ਹੀ ਨਹੀਂ ਲੱਗਿਆ ਜੀ ਕਿਵੇਂ ਉਹਨੇ ਲੋਕਰ ਵੀ ਲੋਕ ਸੀਗੇ ਪੂਰੇ, ਚਾਬੀ ਮੇਰੇ ਕੋਲ ਪਈ ਆ, ਅੰਦਰਲੇ ਲੋਕਰ ਨੂੰ ਵੀ ਲੋਕ ਲੱਗਿਆ ਸੀ, ਚਾਬੀ ਮੇਰੇ ਕੋਲ ਆ ਦੋਨਾਂ ਦੀ।
ਚਾਰ ਪੰਜ ਛੇ ਲੋਕ।
ਲੋਕਰ ਪਤਾ ਨਹੀਂ ਕਿਸ ਹਿਸਾਬ ਨਾਲ ਉਹਨੇ ਖੋਲ੍ਹੇ, ਕਿਸ ਹਿਸਾਬ ਨਾਲ ਨਹੀਂ ਖੋਲ੍ਹੇ, ਮੈਨੂੰ ਕੁਛ ਦਿਖਿਆ ਹੀ ਨਹੀਂ। ਮੈਂ ਇੱਥੇ ਕੋਲ ਬੈਠ ਕੇ ਸਾਰਾ ਲਾਈਵ ਦੇਖਿਆ। ਬਸ ਅਲਮਾਰੀ ਨੂੰ ਇੱਦਾਂ ਇੱਦਾਂ ਕਰਦਾ ਪਿਆ ਸੀ ਅਲਮਾਰੀ ਨੂੰ।
ਕੀ ਅਹ, ਕੋਈ ਲੱਗਦਾ ਕੁਛ ਇਸ ਤਰ੍ਹਾਂ ਦਾ ਸਪਰੇਅ ਜਾਂ ਕੁਛ ਇੱਦਾਂ ਦਾ ਨਸ਼ੇ ਦਾ ਜਾਂ ਕੁਛ?
ਸਪਰੇਅ ਨਹੀਂ ਸੀ ਜੀ, ਉਹਦੇ ਬੈਗ ਬਸ ਛੋਟਾ ਜਿਹਾ ਬੈਗ ਸੀ ਕਾਲੇ ਰੰਗ ਦਾ, ਉਹਦੇ ਵਿੱਚੋਂ ਚਾਬੀਆਂ ਦਾ ਹੀ ਉਹ ਕੱਢਦਾ ਪਿਆ ਸੀ, ਜਿਵੇਂ ਠੋਕਾ ਠਕਾਈ ਕਰਦੇ ਚਾਬੀਆਂ ਦੀ ਬਣਾਉਂਦੇ ਆ, ਚਾਬੀ ਬਣਾਈ ਗਿਆ, ਬਣਾਈ ਗਿਆ ਬੈਠਾ।
ਤੇ ਲੱਗਦਾ ਵੀ ਇਹ ਪੱਕਾ ਚੋਰ ਆ ਜਿਹੜਾ ਚੋਰ ਦਾ ਹੀ ਕੰਮ ਹੋ ਸਕਦਾ, ਜਿਸ ਤਰ੍ਹਾਂ ਜਿਹੜੇ ਗੈਂਗ ਵਾਰ ਕਰਦੇ ਨੇ ਕੰਮ, ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ।
ਹਾਂਜੀ, ਹੁਣ ਹੁਣ ਜਦੋਂ ਦੇਖ ਕੇ ਪਤਾ ਲੱਗਦਾ ਪਿਆ ਕਿ ਮੈਨੂੰ ਜਾਂਦਾ ਉਹ ਕਿਉਂ ਨਹੀਂ ਦਿਖਿਆ, ਉਹਨੇ ਮੈਨੂੰ ਕੁਛ ਕਰਤਾ ਐਟ ਏ ਟਾਈਮ, ਪੰਜ ਪੰਜ ਸੱਤ ਮਿੰਟਾਂ 'ਚ ਹੀ ਮੈਨੂੰ ਗੁੰਮਰਾਹ ਕਰਤਾ, ਕੁਛ ਨਹੀਂ ਪਤਾ ਲੱਗਿਆ ਮੈਨੂੰ, ਜਿਵੇਂ ਅੱਖਾਂ 'ਤੇ ਪਰਦਾ ਪੈ ਗਿਆ ਮੇਰੀਆਂ।
ਕੁਝ ਸਮਝ ਨਹੀਂ ਆਇਆ ਉਸ ਵਕਤ। ਕੀ ਕੀ ਸਮਾਨ ਕੀ ਕੀ ਲੈ ਗਿਆ?
ਸਮਾਨ ਇੱਕ ਰਿੰਗ ਸੀਗੀ ਪਈ, ਡੇਢ ਲੱਖ ਕੈਸ਼ ਸੀ, ਇੱਕ ਬਾਲੀਆਂ ਦਾ ਜੋੜਾ ਸੀ, ਇੱਕ ਚੇਨ ਸੀਗੀ ਮੋਟੀ।
ਹੂੰ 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 ਅੱਛਾ ਤੇ
ਮੇਰੇ ਪਰਸ 'ਚ ਥੋੜ੍ਹੇ ਜਿਹੇ ਪੈਸੇ ਸੀ, ਉਹ ਵੀ ਲੈ ਗਿਆ।
ਤੇ ਉਸ ਤੋਂ ਤੇ ਆਇਆ ਕਾਹਤੇ ਸੀਗਾ?
ਸਾਈਕਲ 'ਤੇ ਸੀ।
ਤੇ ਸਾਈਕਲ ਤੇ ਗਾਇਬ ਹੋ ਗਿਆ।
ਸਾਈਕਲ 'ਤੇ ਗਾਇਬ ਹੋ ਗਿਆ। ਮੈਨੂੰ ਕਹਿੰਦਾ ਮੈਂ ਚਾਬੀਆਂ ਦਾ ਗੁੱਛਾ ਲੈ ਆਉ।
ਲੱਗਦਾ ਕੋਈ ਹੋਰ ਵੀ ਉਹਦਾ ਕੋਈ ਅਹ, ਨਾਲ ਉਹਦੇ ਕੰਮ ਕਰਨੇ ਵਾਲਾ ਕੋਈ ਇਸ ਤਰ੍ਹਾਂ ਦਾ ਵਾਰਦਾਤ ਨੂੰ ਅੰਜਾਮ ਦੇ ਕੇ ਚਲੇ ਗਏ।
ਨਹੀਂ, ਇਕੱਲਾ ਹੀ ਸੀ, ਇਕੱਲਾ ਹੀ। ਹਾਂਜੀ, ਇਕੱਲਾ ਹੀ ਸੀ।
ਤੇ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਹੋ ਰਹੀ?
ਪੰਦਰਾਂ ਵੀਹ ਮਿੰਟ ਇੱਥੇ ਬੈਠਾ ਰਿਹਾ, ਚਾਬੀ ਉਹਨੇ ਬਣਾਉਂਦਾ ਰਿਹਾ। ਮੈਂ ਕਿਹਾ ਚੱਲ ਬਣਾਉਂਦਾ ਪਿਆ, ਮੈਂ ਬੈਠੀ ਹਾਂ ਉਹਦੇ ਕੋਲ ਹੀ ਬੈਠੀ ਰਹੀ ਹਾਂ, ਬਿਲਕੁਲ ਹਿੱਲੀ ਨਹੀਂ, ਇੱਕ ਮਿੰਟ ਵੀ ਨਹੀਂ ਗਈ ਕਿਸੇ ਪਾਸੇ। ਉਹਨੇ ਮੇਰੇ ਤੋਂ ਪਾਣੀ ਮੰਗਿਆ, ਮੈਂ ਪਾਣੀ ਵੀ ਨਹੀਂ ਦਿੱਤਾ। ਮੈਂ ਬੇਟੇ ਨੂੰ ਕਿਹਾ, ਮੈਂ ਕਿਹਾ ਤੂੰ ਪਾਣੀ ਲਿਆ ਦੇ, ਮੈਂ ਨਹੀਂ, ਮੈਂ ਇੱਥੇ ਬੈਠੀ ਹਾਂ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅੱਛਾ, ਮੇਰੀ ਗੱਲ ਸੁਣੋ, ਜਿਹੜਾ ਜਿਹੜਾ ਲੋਕ ਜਿਹੜੀ ਚਾਬੀ ਤੁਹਾਡੇ ਲੋਕਰ ਚਾਬੀ ਸੀਗੀ, ਜਿਹੜੀ ਮੇਨ ਚਾਬੀ, ਉਹਦੇ ਹੱਥ 'ਚ ਕਿੱਦਾਂ ਲੱਗੀ?
ਉਹ ਲੱਗੀ ਨਹੀਂ, ਚਾਬੀਆਂ ਤਾਂ ਮੇਰੇ ਕੋਲ ਆ,
ਉਹ ਆਪਣੀ ਚਾਬੀ ਨਾਲ ਖੋਲ੍ਹੇ ਨਾ।
ਅੱਛਾ, ਉਹਨੇ ਆਪ ਆਪਣੇ ਮਤਲਬ ਬਣਾ ਲਈ।
ਚਾਬੀਆਂ ਉਹਦੀਆਂ ਮੇਰੇ ਕੋਲ ਆ।
ਆਪਣੀ ਚਾਬੀ ਲਗਾ
ਉਹਨੇ ਆਪਣਾ ਹੀ ਪਤਾ ਨਹੀਂ ਕੀ ਤਾਰਾਂ ਪਾਈਆਂ, ਕੀ ਨਹੀਂ ਕੀਤਾ ਉਹਨੇ, ਮੈਨੂੰ ਕੁਛ ਨਹੀਂ ਪਤਾ ਜੀ ਉਹਨੇ ਕਿੱਦਾਂ।
ਜਿਵੇਂ ਹੁਣ ਕਈਆਂ ਕੋਲ ਮਾਸ
ਉਹਦਾ ਸੱਜਾ ਹੱਥ ਬਾਹਰ ਸੀ, ਖੱਬਾ ਹੱਥ ਐ ਅਲਮਾਰੀ ਨੂੰ ਬਸ ਐਂ ਕਰੀ ਗਿਆ, ਚਾਬੀ ਲਾਈ ਗਿਆ, ਲਾਈ ਗਿਆ, ਲਾਈ ਗਿਆ।
ਮਤਲਬ ਕੋਈ ਮਾਸਟਰ ਕੀ ਕਹਿ ਸਕਦੇ ਹਾਂ ਅਸੀਂ ਜਿਵੇਂ ਹੁਣ।
ਹਾਂ, ਮਾਸਟਰ ਕੀ ਬਸ ਉਹੀ।
ਕੀ ਪਤਾ ਉਹਦੇ ਕੋਲ ਕੀ ਸੀ। ਮੈਨੂੰ ਕਹਿੰਦਾ ਮੇਰੇ ਕੋਲ ਚਾਬੀਆਂ ਹੈ ਨਹੀਂ, ਮੈਂ ਚਾਬੀਆਂ ਲੈ ਕੇ ਆਇਆ ਰੋਡ ਤੋਂ।
ਲੱਗ ਰਿਹਾ ਸੀਗਾ ਕਿ ਇਹ ਮਾਸਟਰ ਮਾਈਂਡ ਹੈ ਜਿਹੜਾ ਇਦਾਂ ਦੇ ਵਾਰਦਾਤਾਂ ਨੂੰ ਅੰਜਾਮ ਦਿੰਦਾ, ਲੱਗ ਰਿਹਾ ਤੁਹਾਨੂੰ?
ਪਤਾ ਨਹੀਂ ਜੀ। ਪਾਣੀ ਫਿਰ ਆਪਣੀ ਬੋਤਲ 'ਚੋਂ ਕੱਢ ਕੇ ਪਾਣੀ ਪੀਤਾ। ਮੇਰੇ ਮਾਇੰਡ 'ਚ ਆਇਆ, ਮੈਂ ਕਿਹਾ ਇਹਨੇ ਪਾਣੀ ਮੇਰੇ ਤੋਂ ਕਿਉਂ ਮੰਗਿਆ? ਮੈਂ ਕਿਹਾ ਪਾਣੀ ਤਾਂ ਇਹਦੇ ਕੋਲ ਸੀਗਾ ਬੋਤਲ 'ਚ।
ਹਾਂ ਹਾਂ ਹੂੰ
ਅਤੇ ਮੈਂ ਫਿਰ ਬੇਟੇ ਨੂੰ ਮੈਂ ਉੱਦਾਂ ਹੀ ਆਪਣੇ ਮੂੰਹ 'ਚ ਹੀ ਕਹਿ ਤਾ ਕਸ਼ਿਸ਼ ਨੂੰ, ਮੈਂ ਕਿਹਾ ਕਸ਼ਿਸ਼ ਭਾਈ ਬੇਟਾ, ਮੈਂ ਕਿਹਾ ਪਾਣੀ ਤਾਂ ਇਹਦੇ ਕੋਲ ਸੀਗਾ, ਮੈਂ ਕਿਹਾ ਪਤਾ ਨਹੀਂ ਇਹਨੇ ਕਿਉਂ ਮੰਗ ਲਿਆ ਪਾਣੀ। ਬਸ ਉਹ ਚਾਬੀ ਸਿੱਧੀ ਕਰਨ ਦੇ ਬਹਾਨੇ ਬਹਾਨੇ ਪਾਣੀ ਤਾਂ ਮੈਂ ਦਿੱਤਾ ਹੀ ਨਹੀਂ, ਮੈਂ ਉੱਠੀ ਨਹੀਂ, ਬੇਟੇ ਨੇ ਲਿਆ ਕੇ ਦਿੱਤਾ ਪਾਣੀ।
ਮਤਲਬ ਬਹਾਨੇ ਨਾਲ ਬਹਾਨੇ ਨਾਲ ਲੈ ਗਿਆ। ਹੂੰ ਹੂੰ।
ਤੁਹਾਡੇ ਵੱਲੋਂ ਜਿਹੜੀ ਸ਼ਿਕਾਇਤ ਕੀਤੀ ਗਈ ਆ, ਕਾਰਵਾਈ ਹੋ ਰਹੀ ਹੈ ਥਾਣੇ ਦੀ?
ਹਾਂਜੀ, ਕਹਿੰਦੇ ਸੀ ਰਾਤੀ ਆਏ ਸੀ, ਦੇਖ ਗਏ ਸੀ, ਕਹਿੰਦੇ ਸੀ ਸਵੇਰੇ ਦੇਖਦੇ ਹਾਂ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਜਿਸ ਤਰ੍ਹਾਂ ਵਾਰਦਾਤ ਨੂੰ ਅੰਜਾਮ?
ਕਦੇ ਵੀ ਭੁੱਲ ਕੇ ਵੀ ਕੰਨਾਂ ਨੂੰ ਹੱਥ ਲੱਗ ਗਏ ਮੇਰੇ ਤਾਂ, ਮੈਂ ਤਾਂ ਕਦੇ ਇਹੋ ਜਿਹਾ ਕੰਮ ਕੀਤਾ ਹੀ ਨਹੀਂ ਸੀ।
ਅੱਛਾ, ਲੋਕਾਂ ਨੂੰ ਵੀ ਕਹਿਣਾ ਚਾਹੁੰਦੇ, ਕਿਉਂਕਿ ਲੋਕ ਇਹ ਜਿਹੜੇ ਇੱਦਾਂ ਦੇ ਬੰਦੇ ਨੇ ਬਾਕੀ ਗਲਿਆਂ 'ਚ ਵੀ ਘੁੰਮਦੇ ਹੋਣਗੇ ਜਾਂ ਘੁੰਮਦੇ ਆ, ਉਹਨਾਂ ਨੂੰ ਕਹਿਣਾ ਚਾਹੁੰਦੇ?
ਹਾਂਜੀ, ਬਹੁਤ ਘੁੰਮਦੇ ਆ, ਪਰ ਅੱਗੇ ਹੁਣ ਹੁਣ ਕੋਈ ਵਿਸ਼ਵਾਸ ਕਰਨ ਦੀ ਗੱਲ ਨਹੀਂ ਹੈਗੀ ਕਿ ਵੀ ਆਪਾਂ ਕਿਸੇ ਨੂੰ ਐਰੇ ਗੈਰੇ ਬੰਦੇ ਨੂੰ ਅੰਦਰ ਵਾੜ ਕੇ ਕੁਛ ਕੰਮ ਕਰਾ ਲਈਏ। ਨਹੀਂ ਹੈ ਬਿਲਕੁਲ ਵੀ, ਬਿਲਕੁਲ ਨਹੀਂ ਕਰਾਉਣਾ ਚਾਹੀਦਾ ਲੋਕਾਂ ਨੂੰ।
ਬਸ
ਹੋ ਗਈ।
ਹਾਂ ਹਾਂ, ਮੈਂ ਲੋਕਲ ਤੋਂ ਬਿਨਾਂ ਤਾਂ ਗੱਲ ਹੀ ਨਹੀਂ ਕਰਦਾ।
ਠੀਕ ਹੈ।
ਓਕੇ
ਜੀ, ਨਾਮ ਤੋਂ ਸ਼ੁਰੂ ਕਰੋ, ਮੈਂ ਥੋੜਾ ਅਪ।
ਕਰਾਂ ਪੁੱਛਾਂ?
ਜੀ ਜੀ ਜੀ, ਚੱਲਦਾ ਪਿਆ।
ਕਰ ਲਓ।
ਹਾਂਜੀ, ਕੀ ਨਾਮ ਹੈ ਜੀ?
ਸੰਜੀਵ ਕੁਮਾਰ।
ਅੱਛਾ, ਕੀ ਹੋਇਆ ਜੀ ਪਹਿਲਾਂ?
ਅਤੇ ਅਲਮਾਰੀ ਦਾ ਲੋਕਰ ਖਰਾਬ ਸੀਗਾ, ਲੋਕਰ ਦੀ ਚਾਬੀ ਲਵਾਉਣੀ ਸੀ ਅਤੇ ਉਹ ਬਾਹਰੋਂ ਕੋਈ ਆਇਆ ਸੀ ਸਪੀਕ ਉਹ ਤੋਂ ਬੁਲਾਇਆ ਬੰਦਾ ਚਾਬੀ ਲੋਕਰ ਦਿਖਾਉਣ ਵਾਸਤੇ, ਕਹਿੰਦਾ ਚਾਬੀ ਲਾ ਦਿੰਦਾ ਮੈਂ।
ਹੂੰ ਅੱਛਾ। ਹੂੰ ਹੂੰ
ਥੋੜ੍ਹੀ ਦੇਰ ਕੀਤੀ ਅਤੇ ਚਾਬੀ ਉਸ ਤੋਂ ਬਾਅਦ ਚ ਕਹਿੰਦਾ ਮੈਂ ਚਾ ਦੂਜੀ ਚਾਬੀ ਲਈ, ਉਹ ਕਹਿੰਦਾ ਮੈਂ ਚਾਬੀ ਖਰਾਬ ਹੋ ਗਈ, ਚਾਬੀਆਂ ਦਾ ਗੁੱਛਾ ਲੈ ਕੇ ਆਉਂਦਾ।
ਹੂੰ ਹੂੰ
ਅਤੇ ਬਾਅਦ 'ਚ ਅਸੀਂ ਦੇਖਿਆ ਤਾਂ ਜੇ ਦੂਜਾ ਅੱਧਾ ਘੰਟਾ ਨਹੀਂ ਆਇਆ, ਦੇਖਿਆ ਲੋਕਰ ਖੋਲ੍ਹ ਕੇ ਉਹਦੇ ਵਿੱਚੋਂ ਢਾਈ ਲੱਖ, ਡੇਢ ਲੱਖ ਕੈਸ਼ ਅਤੇ ਇੱਕ ਮੁੰਦਰੀ, ਇੱਕ ਰਿੰਗ ਅਤੇ ਇੱਕ ਵਾਲੀਆਂ ਗਾਇਬ ਸੀਗੀਆਂ ਵਿੱਚੋਂ।
ਹੂੰ ਹੂੰ ਹਾਂ, ਬੋਲੋ ਬੋਲੋ।
ਅਤੇ ਬਸ ਉਸ ਤੋਂ ਬਾਅਦ ਪਤਾ ਲੱਗਿਆ ਫਿਰ ਪੁ- ਪੁਲਿਸ ਅਸੀਂ ਜ- ਬੰਦੇ ਇਕੱਠੇ ਹੋਏ, ਫਿਰ ਥਾਣੇ ਜਾ ਕੇ ਆਏ ਉੱਥੇ।
ਹੂੰ
ਉੱਥੇ ਜਾ ਕੇ ਐਫ ਆਈ ਆਰ ਦਰਜ ਕੀਤੀ ਅਤੇ ਫੋਟੋਆਂ ਆਈਆਂ ਸੀ ਮਾੜੀ ਮੋਟੀ ਸੀ ਸੀ ਟੀ ਵੀ 'ਚ ਅਤੇ ਉਹ ਦੇ ਕੇ ਆਉਂਦੇ ਥਾਣੇ ਆਉਂਦੇ ਅਤੇ
ਹੂੰ ਹੂੰ ਅੱਛਾ, ਕਿੰਨ ਕਿੰਨੇ ਵਜੇ ਦੀ ਗੱਲ ਹੈ?
ਇਹ ਸਵਾ ਚਾਰ ਤੋਂ ਸਾਢੇ ਚਾਰ ਦੇ ਵਿੱਚ ਵਿੱਚ ਗੱਲ ਹੈ।
ਅੱਛਾ, ਔਰ ਜਦੋਂ ਇਹ ਬੰਦਾ ਆਇਆ ਸੀ ਤੁਹਾਡੇ ਕੋਲ ਉੱਥੇ, ਜਿਹੜਾ ਲੋਕ ਲੋਕ ਖੁਲ੍ਹਾਉਣ ਆਇਆ ਸੀ, ਤੇ ਉਹ ਘਰ ਵਿੱਚ ਕੌਣ ਕੌਣ ਮੌਜੂਦ ਸੀ?
ਮੈਂ ਸੀ, ਮਿਸਿਸ ਸੀ ਮੇਰੀ ਅਤੇ ਗੁੜੀਆ ਸੀ ਤਿੰਨ।
ਅੱਛਾ, ਮਤਲਬ ਤੁਹਾਡੀ ਅੱਖਾਂ ਸਾਹਮਣੇ ਕਰਕੇ ਤੁਹਾਨੂੰ ਪਤਾ ਨਹੀਂ ਲੱਗਣ ਦਿੱਤਾ?
ਹਾਂ, ਮਿਸਿਸ ਅਤੇ ਗੁੜੀਆ ਇੱਥੇ ਕੋਲ ਹੀ ਬੈਠੀ, ਬੈੱਡ ਦੇ ਕੋਲ ਬੈਠੀਆਂ ਸੀ ਅਤੇ ਕੋਲ ਬੈਠੀਆਂ ਰਹੀਆਂ, ਪਤਾ ਨਹੀਂ ਲੱਗਿਆ ਉਹਨਾਂ ਨੂੰ।
ਅੱਛਾ।
ਮੈਂ ਦੁਕਾਨ 'ਤੇ ਸੀਗਾ ਇੱਥੇ ਬੈਠਾ।
ਹੂੰ ਅੱਛਾ, ਤੁਸੀਂ ਅ, ਮਤਲਬ ਗਲੀ 'ਚ ਲੰਘਿਆ ਜਾਂਦਾ, ਤੁਸੀਂ ਉਹਨੂੰ ਬੁਲਾ ਕੇ ਆਵਾਜ਼ ਮਾਰੀ?
ਹਾਂ, ਗਲੀ 'ਚ ਲਾ ਕੇ ਸਾਈਕਲ ਸਾਈਕਲ ਸਪੀਕਰ 'ਤੇ ਆਵਾਜ਼ ਲੱਗੀ, ਅਲਮਾਰੀ ਦਾ ਲੋਕ ਠੀਕ ਕਰਾ ਲਓ, ਜੋ ਕਰਾ ਲਓ, ਉਹ ਤਾਂ ਅਸੀਂ ਆਵਾਜ਼ ਮਾਰ ਦਿਖਾਇਆ।
ਹਾਂ, ਉਹ ਜਿਹੜੇ ਗਲੀ 'ਚ ਘੁੰਮਦੇ ਹੁੰਦੇ ਜਿਹੜੇ।
ਹਾਂ, ਗਲੀ 'ਚ ਘੁੰਮਦੇ ਹੁੰਦੇ ਆ।
ਅੱਛਾ।
ਇਕੱਲਾ ਹੀ ਸੀਗਾ, ਇੱਕ ਸਿੰਗਲ ਬੰਦਾ ਸੀਗਾ।
ਸਿੰਗਲ ਬੰਦਾ ਸੀਗਾ। ਅੱਛਾ, ਜਦੋਂ ਇਹ ਆਇਆ ਸੀ, ਅੰਦਰ ਆਇਆ ਸੀਗਾ, ਜਦੋਂ ਲੋਕ ਲੂਕ ਖੋਲ੍ਹਦਾ ਪਿਆ ਸੀਗਾ ਤੇ ਇਹਨੇ ਕੋਈ ਗੱਲਬਾਤ ਕੀਤੀ ਤੁਹਾਡੇ ਨਾਲ ਕਿ ਦੂਜੀ ਚਾਬੀ ਨਾਲ ਸਿੱਧੀ ਖੋਲ੍ਹ ਲਿਆ ਕਿ ਆਪਣੀ ਚਾਬੀ ਲੈ ਕੇ ਆਇਆ ਸੀ ਨਾਲ ਕੋਈ?
ਨਹੀਂ ਨਹੀਂ, ਚਾਬੀ ਬਣਾਈ ਆ ਉਹਨੇ ਬੈਕ।
ਇੱਕ ਮਿੰਟ ਜੀ, ਇੱਕ ਮਿੰਟ, ਹਾਂਜੀ।
ਚਾਬੀ ਬੜੇ ਤੇ ਉਹ ਇੱਕ ਚਾਬੀ ਸੀਗੀ ਉਹਨਾਂ ਕੋਲ, ਬਣਾ ਕੇ ਉਹਨੂੰ ਸੱਟ ਸੱਟਾਂ ਸੁੱਟਾਂ ਮਾਰਦਾ ਰਿਹਾ ਉਹਦੇ ਉੱਪਰ ਥੋੜ੍ਹੀ ਥੋੜ੍ਹੀ ਕਰਕੇ, ਉਹਦੇ ਨਾਲ ਖੋਲ ਉਹਨੂੰ ਕਹਿੰਦਾ ਖੋਲ੍ਹ ਕੇ ਲੱਗਿਆ ਅੱਧਾ ਪੌਣਾ ਘੰਟਾ ਲੱਗਿਆ ਰਿਹਾ, ਨਹੀਂ ਖਪਿਆ ਤਾਂ ਬਾਅਦ 'ਚ ਫਿਰ ਉਹਦੇ ਉਹਨੂੰ ਦੂਜੀ ਅਲਮਾਰੀ ਦੀ ਚਾਬੀ ਲੈ ਲਈ ਉਹਨੇ ਵੀ ਇਹ ਚਾਬੀ ਤੋਂ ਸ਼ਾਇਦ ਇਹਦੀ ਚਾਬੀ ਲੱਗ ਜਾਵੇ, ਪਤਾ ਨਹੀਂ ਇਹ 'ਚ ਇਹ ਚਾ ਜਿਹੜੀ ਚਾਬੀ ਨਹੀਂ ਇਹਦੀ ਚਾਬੀ ਖੁੱਲ੍ਹੀ, ਉਹਦੇ ਨੂੰ ਉਹ ਲੋਕ ਨੇ ਖੋਲ੍ਹਤਾ, ਇਹਦੀ ਚਾਬੀ ਵਿੰਗੀ ਕਰਤੀ ਇਹਦੀ ਟੇਢੀ ਟੇਢੀ।
ਅੱਛਾ। ਹੂੰ ਹੂੰ। ਅੱਛਾ। ਅੱਛਾ, ਜਿਹੜਾ ਹਾਂ ਹਾਂ, ਜਿਹੜਾ ਬੰਦਾ, ਹਾਂਜੀ ਬੋਲੋ। ਅੱਛਾ, ਮਤਲਬ ਤੁਹਾਨੂੰ ਗੁੰਮਰਾਹ ਕਰਕੇ ਲੈ ਗਿਆ।
ਹਾਂ, ਟੇਢੀ ਕਰਤੀ ਅਤੇ ਉਹ ਬਾਅਦ 'ਚ ਜਿਹਨੂੰ ਸਿੱਧੀ ਕਰਨ ਦੀ ਬਹਾਨੇ ਬਸ ਉਹ ਖੁੱਲ੍ਹੀ ਨਹੀਂ। ਕਹਿੰਦਾ ਮੈਂ ਚਾਬੀਆਂ ਦਾ ਗੁੱਛਾ ਲੈ ਕੇ ਆਉਂਦਾ, ਮੁੜ ਕੇ ਆਇਆ ਨਹੀਂ।
ਅੱਛਾ, ਜਿਹੜਾ ਬੰਦਾ ਸੀਗਾ, ਅਕਸਰ ਤੁਸੀਂ ਗਲੀ 'ਚ ਦੇਖਦੇ ਹੋ ਉਹਨੂੰ, ਜਿਵੇਂ ਕਿ ਗਲੀ 'ਚ ਘੁੰਮਦੇ ਹੁੰਦੇ ਆ ਨਾ ਜਿਹੜੇ?
ਨਹੀਂ, ਉਹ ਪਹਿਲੀ ਵਾਰ ਦੇਖਿਆ, ਪਹਿਲੀ ਵਾਰ ਦੇਖਿਆ ਸੀਗਾ, ਪਹਿਲੀ ਵਾਰ ਆਇਆ ਸੀ।
ਅੱਛਾ, ਪਹਿਲੀ ਵਾਰ ਆਇਆ ਸੀ। ਅੱਛਾ, ਪੁਲਿਸ ਕੰਪਲੇਂਟ ਹੁਣ ਹੋਈ ਤੁਹਾਡੀ?
ਹਾਂਜੀ ਹਾਂਜੀ, ਪੁਲਿਸ ਪਲਾਨ ਕਰ ਗਲਤੀ ਕਰਕੇ ਆਂਦੀ ਸਾਢੇ ਸੱਤ ਅੱਠ ਅੱਠ ਵਜੇ ਕਰਕੇ ਆਂਦੀ।
ਪੁਲਿਸ ਵਾਲੇ ਆਏ ਸੀ?
ਆਏ ਸੀ, ਮੌ- ਮੌਕਾ ਵਾਰਦਾਤ ਦੇਖ ਗਏ ਆ ਅਤੇ ਫੋਟੋ ਕਹਿੰਦੇ ਸੀ ਕਿ ਅਸੀਂ ਕਾਰਵਾਈ ਕਰਾਂਗੇ,
ਅੱਛਾ, ਤੇ ਕੀ ਕਹਿ ਕੇ ਗਏ ਨੇ? ਅੱਛਾ।
ਕੋਈ ਕੋਈ ਆਲੇ ਦੁਆਲੇ ਉਹਦੀ ਫੇਸ ਆਇਆ ਹੋਵੇ ਜਾਂ ਕੈਮਰੇ ਲੱਗੇ ਹੋਣ, ਫੇਸ ਦੇ ਵਿੱਚ ਆਇਆ ਕੋਈ ਕੈਮਰੇ ਦੇ ਵਿੱਚ?
ਫੋਟੋ ਵੀ ਤੈਨੂੰ ਕਢਾ ਕੇ ਦਿੱਤੀ। ਹਾਂ, ਸੀ ਸੀ ਟੀ ਵੀ ਕਢਾਈ ਆ, ਉਹ ਉਹਨੂੰ ਥਾਣੇ ਨੂੰ ਰਿਪੋਰਟ ਫੋਟੋ ਦੇ ਕੇ ਸੀ ਸੀ ਟੀ ਵੀ ਇੱਕ ਦੋ ਆਏ ਫੇਸ ਆਇਆ ਹੁੰਦਾ।
ਅੱਛਾ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਅੰਦਰ ਆਪਾਂ ਬਾੜ ਲੈਂਦੇ ਹਾਂ, ਕੋਈ ਪ੍ਰਾਈਵੇਟ ਬੰਦਾ ਆਉਂਦਾ, ਵਿਸ਼ਵਾਸ?
ਬਿਨਾਂ ਨਾ ਹੁਣ ਨਾ ਕੋਈ ਹੋਣਗੇ ਅੰਦਰ ਨਾ ਵਿਸ਼ਵਾਸ ਕਿਸੇ ਸੜਕ ਵਾਲੇ ਬੰਦੇ ਵਿਸ਼ਵਾਸ ਨਾ ਕਰਦੇ, ਕਿਸੇ ਤੇ ਨਹੀਂ ਕੋਈ ਵਿਸ਼ਵਾਸ ਕਰਨ ਦਾ ਟਾਈਮ ਹੈਗਾ ਅੱਜ ਕੱਲ੍ਹ।
ਹੂੰ।
ਠੀਕ।
ਹਾਂਜੀ ਸਰ, ਇਹ ਇੱਕ ਕਾਕੋਵਾਲ ਰੋਡ ਦਾ ਇੱਕ ਮਾਮਲਾ ਹੈ ਜਿੱਥੇ ਵੀ ਇੱਕ ਪਰਿਵਾਰ ਵੱਲੋਂ ਇਲਜ਼ਾਮ ਆ ਕਿ ਰਾਹ ਜਾਂਦਾ ਇੱਕ ਬੰਦੇ ਨੇ ਸਾਈਕਲ 'ਤੇ ਜਾਂਦਾ ਉਹਨਾਂ ਦੇ ਘਰ 'ਚ ਵੜ ਕੇ ਅਲਮਾਰੀ ਠੀਕ ਕਰਨ ਦੇ ਬਹਾਨੇ ਜਿਹੜਾ ਕਿ ਚੋਰੀ ਕੀਤੀ।
ਇਹਦੇ ਸੰਬੰਧੀ ਕੰਪਲੇਂਟ ਸਾਡੇ ਕੋਲ ਆਈ ਹੈ, ਉਹਦੇ ਵੈਰੀਫਾਈ ਕਰ ਰਹੇ ਆ।
ਹੂੰ ਹੂੰ।
ਵੈਰੀਫਾਈ ਕਰਕੇ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਸਰ, ਇਹ ਕਿੰਨੇ ਕੁ ਵਜੇ ਦੀ ਗੱਲ ਹੈਗੀ ਹੈ ਮਤਲਬ?
ਕੱਲ੍ਹ ਚਾਰ ਸਾਢੇ ਚਾਰ ਵਜੇ ਦੀ ਦਿਨ ਦੇ ਸਮੇਂ।
ਕੱਲ੍ਹ ਚਾਰ। ਸਰ, ਜਿਹੜੇ ਮਤਲਬ ਇਲਜ਼ਾਮ ਲਗਾਏ ਗਏ ਨੇ, ਸੀਸੀਟੀਵੀ ਸਾਹਮਣੇ ਆਈ ਹੈ ਕਿ ਜਾਂਚ ਪੜਤਾਲ ਕੀਤੀ ਜਾ ਰਹੀ, ਉਸ ਸੰਬੰਧੀ ਵੀ ਘਰ ਪਰਿਵਾਰ ਨਾਲ ਗੱਲਬਾਤ ਕੀਤੀ ਗਈ?
ਪਰਿਵਾਰ ਨਾਲ ਗੱਲ ਕੀਤੀ ਹੈ, ਬਟ ਇੱਕ ਜੋ ਨੋਰਮਲ ਹੈ ਉਹਦੇ ਮੁਤਾਬਕ ਤਾਂ ਇੱਕ ਸਾਈਕਲ ਵਾਲਾ ਸੀ ਜਿਹੜਾ ਕਿ ਚਾਬੀਆਂ ਲਾਉਣ ਵਾਲਾ, ਅਤੇ ਬਾਕੀ ਅਜੇ ਕੋਈ ਉਹਨੂੰ ਡੂੰਘਾਈ ਨਾਲ ਦੇਖਿਆ ਜਾਊਗਾ।
ਹੂੰ।
ਸਾਹਮਣੇ ਅਜੇ ਮੌਕੇ 'ਤੇ ਕੋਈ ਇਹੋ ਜਿਹਾ ਨਹੀਂ ਆਇਆ।
ਕਾਰਵਾਈ ਚੱਲ ਰਹੀ ਹੈ।
ਚੱਲ ਰਹੀ।